ਵੀਹ ਕਿਲੋ ਦੁੱਧ ਬਾਈ ਕਹਿੰਦਾ ਆਪਾਂ ਕੰਡੇ ਤੇ ਧਰ ਕੇ ਦੇਣਾ। ਹਾਂ ਲੈ ਤੁਸੀਂ ਨਾ ਬੂਰੀ ਝੋਟੀ ਜਾਂਦੀ ਚੈੱਕ ਕਰ ਲਓ, ਲੇਵੇ ਦੀ ਕੁਆਲਿਟੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਕੁਲਵਿੰਦਰ ਕੋਲੇ ਪਹੁੰਚੇ ਹੋਏ ਸੀਗੇ। ਬਾਈ ਕੁਲਵਿੰਦਰ ਕੋਲੇ ਨਾ ਅੱਜ ਆਪਾਂ ਬਹੁਤ ਸੋਹਣੀ ਇੱਕ ਝੋਟੀ ਆ ਗਈ ਬਾਈ ਕੋਲੇ ਬੂਰੇ ਰੰਗ ਦੇ ਵਿੱਚ, ਮੱਥੇ ਦੇ ਵਿੱਚ ਬੱਲ ਆ ਗਿਆ ਮਿੱਤਰੋ। ਇਹਦੀ ਜਾਣਕਾਰੀ ਲੈ ਕੇ ਦੇਵਾਂਗੇ। ਬਾਈ ਦੇ ਨਾ ਪਸ਼ੂ ਮੈਂ ਤੁਹਾਨੂੰ ਹੋਰ ਜਿਹੜੇ ਘਰੇ ਰੱਖੇ ਹੋਏ ਆ ਉਹ ਵੀ ਦਿਖਾ ਦੇਣਾ। ਯਾਰ ਇੱਕ ਝੋਟੀ ਬਾਈ ਕੋਲੇ ਨਾ ਆਹਾ ਆ ਗਈ, ਤੇ ਆਹ ਝੋਟੀ ਵੀ ਨਾ ਜਿਵੇਂ ਪੂਰੇ ਚੰਗੇ ਟੀਕੇ ਦੀ ਆ। ਮੈਂ ਇਧਰਲੇ ਪਾਸੇ ਨਾ ਤੁਹਾਨੂੰ ਸਾਰਾ ਫਾਰਮ ਦਿਖਾ ਦੇਣਾ, ਤੇ ਬਾਈ ਕੁਲਵਿੰਦਰ ਦਾ ਕੰਮ ਜਿਹੜਾ ਹੈਗਾ ਨਾ, ਇਧਰਲੇ ਪਾਸੇ ਤੁਸੀਂ ਨਿਗਾਹ ਮਾਰ ਲਓ, ਲੈ ਵੀ ਇੱਧਰ ਝਾਕ ਮਾਰ ਲਓ ਤੁਸੀਂ ਕਰਾ, ਇੱਧਰ ਦੇਖ ਲਓ ਵੀ ਇੱਧਰ ਬਾਈ ਦਾ ਗਾਵਾਂ ਦਾ ਫਾਰਮ ਆ ਗਿਆ। ਤੇ ਆਹ ਬੱਛੀਆਂ ਦੇ ਵਿੱਚ ਨਾ ਮੈਂ ਤੁਹਾਨੂੰ ਦੱਸਾਂ ਗੱਲ ਵੀ ਇੱਕ ਕੱਟੀ ਉਹ ਖੜੀ ਐ, ਉਹ ਪਰਲੇ ਪਾਸੇ ਕੱਟੀ ਆ ਗਈ ਜਿਹੜੀ ਇਹ ਉਹ ਜਿਹੜੀ ਅੱਜ ਬੂਰੀ ਮੱਝ ਦੇਣੀ ਹੈ, ਬੂਰੀ ਝੋਟੀ ਉਸੇ ਦੀ ਕੱਟੀ ਆ। ਤੇ ਬਾਈਆਂ ਦਾ ਜਿਹੜਾ ਹੈਗਾ ਨਾ ਕੰਮ ਜਿਹੜਾ ਹੈਗਾ ਪੂਰਾ ਮੈਂ ਕਹਿੰਦਾ ਵੀ ਸੈੱਟ ਆ। ਤੇ ਫਾਰਮ ਅਗਲਾ ਕਹਿ ਦਿੰਦਾ ਵੀ ਗਾਵਾਂ ਦੇ ਵਿੱਚੋਂ ਕੁਝ ਬਚਦਾ ਨਹੀਂ ਹੈਗਾ, ਪਰ ਬਾਈਆਂ ਦਾ ਨਾ ਫਾਰਮ ਨੂੰ ਮੈਨੂੰ ਐ ਲੱਗਦਾ ਕਾਫੀ ਸਾਲ ਹੋ ਗਏ ਇਸ ਫਾਰਮ ਤੋਂ ਉੱਤੋਂ ਨਾ ਅੱਜ ਆਪਣੀ ਦੂਜੀ ਵੀਡੀਓ ਆ। ਤੇ ਆਜੋ ਆਪਾਂ ਕਰਾਂਗੇ ਬਾਈ ਕੁਲਵਿੰਦਰ ਨਾਲ ਗੱਲਬਾਤ ਤੇ ਲੱਗੀ ਉਸ ਝੋਟੀ ਦੀ ਜਾਣਕਾਰੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਰਮਨ।
ਤੇ ਹੋਰ ਬਾਈ ਕੁਲਵਿੰਦਰ ਕਿਵੇਂ ਹੋ?
ਬਹੁਤ ਵਧੀਆ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ।
ਹਾਂਜੀ ਹਾਂਜੀ ਬਿਲਕੁਲ।
ਅੱਛਾ ਬਾਈ ਕੁਲਵਿੰਦਰ, ਪਿੰਡ ਤਾਂ ਆ ਗਿਆ ਆਪਣਾ ਕੋਟਸ਼ਮੀਰ, ਜ਼ਿਲ੍ਹਾ ਬਠਿੰਡਾ।
ਕੋਟ ਸ਼ਮੀਰੀ, ਜ਼ਿਲ੍ਹਾ ਬਠਿੰਡਾ ਜੀ। ਹਾਂਜੀ।
ਆਪਣਾ ਫਾਰਮ ਹੈ ਜਿਹੜਾ ਬਈ ਇਹ ਕਿਹੜੇ ਰੋਡ ਤੇ ਰਹਿ ਜਾਂਦਾ?
ਇਹ ਸ਼ੇਰਗੜ੍ਹ ਲਿੰਕ ਰੋਡ ਤੇ ਹੈ ਜੀ।
ਸ਼ੇਰਗੜ੍ਹ ਲਿੰਕ ਰੋਡ ਤੇ।
ਹਾਂਜੀ ਹਾਂਜੀ।
ਕੋਟਸ਼ਮੀਰ ਨੂੰ ਜਦੋਂ ਆਪਾਂ ਕੋਟਸ਼ਮੀਰ ਤੋਂ ਜਦੋਂ ਸ਼ੇਰਗੜ੍ਹ ਨੂੰ ਜਾਂਦੇ ਆ, ਖੱਬੇ ਹੱਥ ਰਹਿ ਗਿਆ ਬਾਈ ਖੇਤਾਂ ਦੇ ਵਿੱਚ।
ਹਾਂਜੀ ਹਾਂਜੀ। ਖੱਬੇ ਹੱਥ ਜੀ, ਖੱਬੇ। ਹਾਂਜੀ।
ਤੇ ਕੁਲਵਿੰਦਰ ਵੀਰੇ, ਜਿਵੇਂ ਆਪਣੇ ਕੋਲੇ ਬੂਰੀ ਝੋਟੀ ਆ ਗਈ, ਪਹਿਲਾਂ ਤਾਂ ਇਹਦੀ ਜਾਣਕਾਰੀ ਆਪਾਂ ਦੇ ਦਈਏ ਦਰਸ਼ਕਾਂ ਨੂੰ।
ਹਾਂਜੀ। ਹਾਂਜੀ।
ਉਹ ਮੈਨੂੰ ਐਂ ਲੱਗਦਾ ਵੀ ਜਿਹੜੀ ਆਪਾਂ ਪਹਿਲਾਂ ਵੀਡੀਓ ਬਣਾਈ ਸੀਗੀ ਤੇ ਉਹਦੇ 'ਚ ਵੀ ਇਹ ਖੜੀ ਮੈਂ ਦੇਖੀ ਹੋਈ ਹੈ ਉਦੋਂ ਪਹਿਲੇ।
ਹਾਂਜੀ ਹਾਂਜੀ। ਉਦੋਂ ਪਹਿਲਣ ਸੂਈ ਸੀਗੀ ਇਹ। ਹਾਂਜੀ।
ਉਦੋਂ ਮੈਨੂੰ ਐਂ ਲੱਗਦਾ ਵੀ ਤੁਸੀਂ ਉਹਦੇ ਮੈਨੂੰ ਯਾਦ ਆ ਵੀ ਬਾਰਾਂ ਤੇਰਾਂ ਕਿਲੋ ਦੁੱਧ ਆਖਿਆ।
ਹਾਂਜੀ, ਤੇਰਾਂ ਕੁ ਲੀਟਰ ਦੁੱਧ ਦਾ ਤੁਹਾਨੂੰ ਆਖਿਆ ਸੀਗਾ ਅਸੀਂ।
ਠੀਕ ਹੈ,
ਹਾਂਜੀ, ਉਸ ਤੋਂ ਬਾਅਦ ਹੀ ਇਹ ਸਤਾਰਾਂ ਤੋਂ ਵਾਪਸ ਮੁੜੀ ਹੈ ਜੀ।
ਸਤਾਰਾਂ ਕਿਲੋ ਤੋਂ ਵਾਪਸ ਆਈ ਹੈ ਵੀ
ਹਾਂਜੀ ਹਾਂਜੀ, ਪੰਦਰਾਂ ਸੋਲਾਂ ਲੀਟਰ ਇਹਨੇ ਪੀਕ ਲੰਮਾ ਟਾਈਮ ਦਿੱਤਾ ਜੀ।
ਪੀਕ। ਹੁਣ ਕਿੰਨੇ ਦੁੱਧ ਦੀ ਗਾਰੰਟੀ ਦੇਣੀ ਆਪਾਂ?
ਹੁਣ ਤਾਂ ਜੀ ਉਮੀਦ ਤਾਂ ਵੀਹ ਤੋਂ ਬਾਹਰ ਦੀ ਹੈ ਜੀ।
ਵੀਹ ਤੋਂ ਬਾਹਰ ਦੀ।
ਹਾਂਜੀ ਹਾਂਜੀ।
ਤੇ ਕਿੰਨਾ ਤੋਲ ਕੇ ਉਹ ਉਹ ਕੰਡਾ ਪਿਆ ਜਿਹੜਾ, ਉਸ ਕੰਡੇ ਤੇ ਕਿੰਨਾ ਕਹਿ ਕਿਲੋ ਧਰਨਾ ਆਪਾਂ?
ਹਾਂਜੀ। ਆਪਾਂ ਵੀਹ ਦਾ ਉਮੀਦ ਹੈਗੀ ਹੈ ਜੀ ਪੂਰੀ।
ਵੀਹ ਕਿਲੋ ਧਰ ਦੋਗੇ?
ਹਾਂਜੀ, ਬਿਲਕੁਲ ਜੀ।
ਝੋਟੀ ਦਾ ਕੱਦ ਕਾਠ ਬਹੁਤ ਹੈ ਜਿਵੇਂ।
ਨਹੀਂ, ਆਪਾਂ ਪਿਛਲੇ ਸਾਲ ਜਿਵੇਂ ਆਪਾਂ ਨੂੰ ਦੁੱਧ ਦਿੱਤਾ ਹੀ, ਆਪਾਂ ਨੂੰ ਵਿਸ਼ਵਾਸ ਹੈ ਇੱਥੇ।
ਹਾਂ, ਵਿਸ਼ਵਾਸ ਹੈ।
ਹਾਂਜੀ।
ਇਹ ਆਪ ਕਿਹੜੇ ਸੀਮਨ ਦੀ ਆ ਗਈ ਬਈ?
ਆਪ ਤਾਂ ਜੀ ਆਪਾਂ ਸਾਹਨ ਤੋਂ ਕ੍ਰੋਸ ਕਰਾਈ ਸੀਗੀ, ਪਿੰਡ ਦੇ ਸਾਹਨ ਵਧੀਆ ਸੀਗਾ ਜੀ, ਬੂਰਾ ਸਾਹਨ।
ਠੀਕ ਹੈ, ਠੀਕ ਹੈ। ਤੇ ਹੁਣ ਇਹ ਕਿਹੜੇ ਤੋਂ ਗੱਭਣਾ?
ਹੁਣ ਪੀ ਦੋ ਸੌ ਅਠਾਸੀ ਤੋਂ ਗੱਭਣੇ।
ਪੀ ਦੋ ਸੌ ਅਠਾਸੀ ਤੋਂ। ਤੇ ਬਈ ਇਸੇ ਦੀ ਕੱਟੀ ਆ ਗਈ ਕਾਲੇ ਰੰਗ ਦੇ ਵਿੱਚ, ਉਹ ਭੀਮ ਦੀ ਕੱਟੀ ਹੈ ਤੇ ਉਹ ਖੜੀ ਹੈ ਜਿਹੜੀ, ਹਨਾ।
ਹਾਂਜੀ। ਹਾਂਜੀ ਹਾਂਜੀ, ਉਹ ਭੀਮ ਦੀ ਕੱਟੀ ਹੈ ਜੀ। ਹਾਂਜੀ। ਹਾਂਜੀ।
ਤੇ ਬਈ ਫਿਰ ਹੁਣ ਤੋਰ ਕੇ ਦਿਖਾ ਸਾਨੂੰ ਤੇਰੀ ਝੋਟੀ। ਝੋਟੀ ਦਾ ਮਿੱਤਰੋ ਮੈਂ ਤੁਹਾਨੂੰ ਦੱਸਾਂ ਗੱਲ ਵੀ ਯਾਰ ਨਾ ਚੰਗੇ ਕੱਦ ਕਾਠ ਵਾਲੀ ਆ, ਹੁਣ ਕਹਿਣ ਵਾਲੀ ਗੱਲ ਨਹੀਂ ਹੈਗੀ। ਜਦੋਂ ਕੋਲੇ ਆਉਂਗੇ ਤੁਸੀਂ ਦੇਖੋਗੇ, ਇਹ ਤਾਂ ਨਾ ਮਤਲਬ ਬਾਈ ਦਾ ਗਾਵਾਂ ਦਾ ਫਾਰਮ ਆ, ਤੇ ਗਾਵਾਂ ਜਿਹੜਾ ਬੰਦਾ ਗਾਵਾਂ ਸਾਂਭ ਲੈਂਦਾ ਫਿਰ ਉਹਨੂੰ ਮੱਝਾਂ ਸਾਂਭਣੀਆਂ ਔਖੀਆਂ ਲੱਗਦੀਆਂ ਨੇ। ਹੁਣ ਤੁਸੀਂ ਇੱਧਰ ਲੰਮੀ ਲੈ ਜਾ ਬਈ, ਲੈ ਵੀ ਹੁਣ ਆ ਤੁਸੀਂ ਨਾ ਬੂਰੀ ਝੋਟੀ ਜਾਂਦੀ ਚੈੱਕ ਕਰ ਲਓ। ਲੇਵੇ ਦੀ ਕੁਆਲਿਟੀ ਜਿਹੜੀ ਹੈਗੀ ਪੂਰੇ ਸਖਤ ਲੇਵੇ ਵਾਲੀ ਆ। ਇਹ ਥਣ ਵੀ ਕੱਲਾ ਕੱਲਾ ਹੈਗਾ। ਇਹ ਇੱਕ ਦੱਸਦਾ ਵੀ ਮਾੜਾ ਜਿਹਾ ਉਰਲਾ ਥਣ ਟੇਢਾ ਜਿਹਾ ਜਾਂਦਾ, ਇਹ ਉਹੀ ਬਣਾਵਟ 'ਚ ਹੀ ਇਹ ਆ। ਲੈ ਜਾ ਬਈ ਕਰਾ। ਲੈ ਵੀ ਹੁਣ ਤੁਸੀਂ ਨਾ ਇੱਥੇ ਚਾਨਣ ਚ ਆ ਗਈ ਇਹ। ਇੱਕ ਤਾਂ ਊਂ ਅੱਜ ਬੱਦਲਵਾਈ ਜੀ ਹੋਈ ਖੜੀ ਆ। ਤਰੀਕ ਹੈਗੀ ਮਿੱਤਰੋ ਅੱਜ ਨੋਟ ਕਰ ਲਓ, ਇੱਕੀ ਤਰੀਕ ਆ। ਸਿੰਗ ਕੁੰਡਾ ਝੋਟੀ ਦਾ, ਵੀਹ ਕਿਲੋ ਦੁੱਧ ਬਾਈ ਕਹਿੰਦਾ ਆਪਾਂ ਕੰਡੇ ਤੇ ਧਰ ਕੇ ਦੇਣਾ। ਹਾਂ ਲੈ ਚਲੋ ਕੋਈ ਗੱਲ ਨਹੀਂ, ਇਹ ਇੱਧਰ ਹੀ ਲੈ ਬਈ ਵਿਚਾਲੇ, ਕੋਈ ਗੱਲ ਨਹੀਂ। ਇਹ ਆਹ ਦੇਖ ਲਓ ਹੁਣ ਤੁਸੀਂ ਚੰਗੇ ਕੱਦ ਕਾਠ ਦੀ ਸਮੀ ਪਲੀ ਜਿਹੜੀ ਹੈਗੀ ਪੂਰੀ ਚੰਗੀ ਸਮੀ ਪਲੀ ਆ। ਗਾਵਾਂ ਦੇ ਫਾਰਮ ਦੇ ਵਿੱਚ ਮਿੱਤਰੋ ਅੱਜ ਆਪਾਂ ਤੁਹਾਨੂੰ ਇੱਕ ਬੂਰੀ ਝੋਟੀ ਦਿਖਾਉਣ ਲੱਗੇ ਆ। ਹੁਣ ਦੱਸ ਬਾਈ ਕੁਲਵਿੰਦਰ ਕੀ ਕਹਿੰਦਾ ਸੀਗਾ? ਢਾਈ ਤਿੰਨ ਮਹੀਨੇ ਵਾਲੀ ਗੱਲ।
ਹਾਂਜੀ, ਢਾਈ ਤਿੰਨ ਮਹੀਨੇ ਆਪਾਂ ਪਹਿਲਾਂ ਛੱਡੀ ਹੈ ਜੀ ਆਪ ਇਹ।
ਅੱਛਾ, ਢਾਈ ਤਿੰਨ ਮਹੀਨੇ
ਹਾਂ, ਛੇ ਸੱਤ ਲੀਟਰ ਆਪਾਂ ਡਰਾਈ ਕੀਤਾ ਜੀ।
ਛੇ ਸੱਤ ਲੀਟਰ ਤੋਂ ਡਰਾਈ ਕੀਤੀ ਹੈ।
ਹਾਂਜੀ।
ਠੀਕ ਆ। ਤੇ ਪੀਕ ਲੈਵਲ ਇਹਦਾ ਸੋਲਾਂ ਤੋਂ ਸਤਾਰਾਂ।
ਹਾਂਜੀ, ਸੋਲਾਂ ਸਤਾਰਾਂ ਲੀਟਰ ਦੁੱਧ ਇਹਨੇ ਪੀਕ ਲੈਵਲ ਦਿੱਤਾ ਜੀ।
ਲੈ ਆਹ ਦੇਖ ਲਓ, ਠੰਡੀ ਸੀਲ ਆ, ਥਣ ਲੇਵਾ ਦੇਖ ਲਓ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਕਹਿਣ ਵਾਲੀ ਗੱਲ ਨਹੀਂ, ਬਾਈ ਕੁਲਵਿੰਦਰ ਮੈਨੂੰ ਆਪ ਕਹਿੰਦਾ ਸੀਗਾ ਬਾਈ ਕੁਲਵਿੰਦਰ ਵੀ ਰਮਨ ਵੀ ਇਹ ਆਪਾਂ ਇਹਦਾ ਵੀਹ ਕਿਲੋ ਦੁੱਧ ਤੋਲ ਕੇ ਦੇ ਦਾਂਗੇ, ਤੇ ਪਹਿਲੇ ਸੂਏ ਕੋਈ ਬੰਦਾ ਗੱਪ ਨਾ ਮੰਨ ਲੇ ਵੀ ਪਹਿਲੇ ਸੂਏ ਦਾ ਸੋਲਾਂ ਸਤਾਰਾਂ ਨਹੀਂ ਦਿੱਤਾ। ਅੱਛਾ ਕੁਲਵਿੰਦਰ ਬਾਈ, ਜੇ ਇਹਦੀ ਗੱਲ ਕਰ ਲਈਏ ਚਵਾਈ ਦੀ, ਚਵਾਈ ਕਿਵੇਂ ਹੈ?
ਚਵਾਈ ਬਹੁਤ ਵਧੀਆ ਜੀ, ਪੂਰਾ ਗੰਨੇ ਵਰਗੀ ਧਾਰ ਹੈ ਜੀ।
ਚਵਾਈ ਇੱਕ ਮੈਨੂੰ ਐਂ ਲੱਗਦਾ ਤੁਸੀਂ ਤਾਂ ਕਦੇ ਇਹਨੂੰ ਮਸ਼ੀਨ ਵੀ ਨਾ ਲਾਉਂਦੇ ਹੋ, ਕਿੰਨਾ ਲਾ ਦਿੰਦੇ ਹੋ?
ਨਹੀਂ, ਮਸ਼ੀਨ ਲਾਈ ਸੀਗੀ ਜੀ, ਫਿਰ ਉਹ ਮਾਤਾ ਹੀ ਚੋ ਲੈਂਦੇ ਸੀਗੇ ਜੀ।
ਅੱਛਾ ਮਾਤਾ ਜੀ ਚੋ ਲੈਂਦੇ ਆ, ਠੀਕ ਹੈ।
ਹਾਂਜੀ ਹਾਂਜੀ।
ਹੁਣ ਕੀ ਰੇਟ ਕੀ ਕਰਤਾ ਇਹਦਾ ਕੁਲਵਿੰਦਰ
ਰੇਟ ਤਾਂ ਬਾਈ ਫੋਨ ਤੇ ਹੀ ਕਰਾਂਗੇ ਹਨਾ।
ਫੋਨ ਤੇ?
ਹਾਂਜੀ।
ਮਤਲਬ ਐਂ ਤਾਂ ਨਹੀਂ ਹੈਗਾ ਵੀ ਤਿੰਨ ਲੱਖ ਢਾਈ ਲੱਖ?
ਨਹੀਂ ਨਹੀਂ, ਰੇਟ ਜਮਾ ਵਾਜਬ ਹੋਊਗਾ ਜੀ।
ਅੱਛਾ ਠੀਕ ਆ, ਵੀ ਇਦੋਂ ਥੱਲੇ ਹੀ ਰਹੂਗਾ।
ਹਾਂਜੀ, ਬਜਟ 'ਚ ਹੋਊਗਾ। ਹਾਂਜੀ ਹਾਂਜੀ।
Very good.
ਹਾਂਜੀ,
ਤੇ ਗਾਰੰਟੀ ਜਿਹੜੀ ਫਿਰ ਦੁੱਧ ਤੋਲ ਕੇ ਦੇਣ ਦੀ ਹੈ ਨਾ?
ਉਹਦਾ ਕੋਈ ਦਿੱਕਤ ਨਹੀਂ ਜੀ, ਉਹਦਾ ਬੰਦਾ ਸਾਈ ਕਰ ਲੇ ਹਨਾ, ਜਦੋਂ ਵੀਹ ਤੋਂ ਬਾਹਰ ਹੋ ਗਈ ਤਾਂ ਲੈ ਜੇ, ਨਹੀਂ ਆਪਦੀ ਸਾਈ ਲੈ ਜੇ।
ਠੀਕ ਹੈ। ਮਤਲਬ ਮੈਂ ਤਾਂ ਇਹ ਗੱਲ ਕਹਿਣਾ ਭਾਈ ਉੱਨੀ ਹੋ ਜੇ, ਵੀਹ ਹੋ ਜੇ, ਇੱਕੀ ਹੋ ਜੇ, ਉਹ ਤੁਹਾਡੇ ਕਰਮਾਂ ਦੇ, ਇੱਕੀ ਹੋ ਗਿਆ ਫਿਰ ਵੀ ਆ, ਤੇ ਜੇ ਉੱਨੀ ਰਹਿ ਗਿਆ ਤਾਂ ਵੀ ਭਾਈ ਵੀਹ ਮੰਨ ਲਿਓ।
ਹਾਂਜੀ ਹਾਂਜੀ। ਨਹੀਂ ਨਹੀਂ, ਉੱਨੀ ਹੁੰਦਾ ਹੀ ਨਹੀਂ ਗਾ ਜੀ।
ਠੀਕ ਹੈ ਗੱਲ
ਹਾਂ, ਇੰਨਾ ਤਾਂ ਜੰਪ ਕਰਦੇ ਹੀ ਪਸ਼ੂ ਤਾਂ, ਪੰਜ ਲੀਟਰ ਤੱਕ ਜੰਪ ਕਰਦਾ ਜੀ ਪਸ਼ੂ ਅਗਲੇ ਸੂਏ।
ਨਹੀਂ ਕਰਦਾ ਦਾ ਖੈਰ, ਸਹੀ ਗੱਲ ਹੈ, ਨਹੀਂ ਸਹੀ ਗੱਲ ਹੈ। ਤੇ ਨੰਬਰ ਕਿਹੜਾ ਚੱਲਦਾ ਬਾਈ?
ਨੰਬਰ ਆਪਣਾ ਨੜਿਨਵੇਂ ਇੱਕ ਸੌ ਅੜਤਾਲੀ ਹੈ ਜੀ, ਛਿਆਸੀ ਦੋ ਸੌ ਇਕਹੱਤਰ ਹੈ।
ਠੀਕ ਹੈ ਬਾਈ। ਫਿਰ ਗਾਵਾਂ ਜਿਹੜੀਆਂ ਹੈਗੀਆਂ ਆਪਾਂ ਲਿਮਟ 'ਚ ਰੱਖੀਆਂ ਹੋਈਆਂ ਨੇ।
ਹਾਂਜੀ। ਨਹੀਂ, ਆਪਾਂ ਆਪਣਾ ਕੰਮ ਦੇ ਹਿਸਾਬ ਨਾਲ ਹੀ ਹੈ, ਜਿਹੜਾ ਆਪਦੀ ਮੁੱਠੀ 'ਚ ਕੰਮ ਹੈ ਨਾ ਜੀ, ਆਪਦੇ ਹਿਸਾਬ ਨਾਲ।
ਠੀਕ ਹੈ, ਵੀ ਮਤਲਬ ਜਿਵੇਂ ਮੈਂ ਪਹਿਲਾਂ ਦੇਖੀਆਂ ਸੀਗੀਆਂ ਬੱਚੀਆਂ ਬੁੱਚੀਆਂ ਵੇਚ ਦਿੰਦੇ ਹੋ ਬਈ ਫਿਰ?
ਨਹੀਂ, ਬੱਚੀਆਂ ਨਹੀਂ ਵੇਚਦੇ ਜੀ, ਗਾਵਾਂ ਵੇਚ ਦਿੰਦੇ ਜੀ ਜਿਹੜੀਆਂ ਬੱਚੀਆਂ ਤਿਆਰ ਹੁੰਦੀਆਂ।
ਬ- ਬ- ਮਤਲਬ ਗਾਵਾਂ ਵੇਚ ਦਿੰਦੇ ਹੋ ਵੀ ਬੱਚੀਆਂ ਤਿਆਰ ਹੋ ਜਾਂਦੀਆਂ, ਵੀ ਓਨੇ ਹੀ ਪਸ਼ੂ ਮਤਲਬ ਮੁੱਲ ਨਹੀਂ ਲੈਂਦੇ ਹਨਾ?
ਨਾ ਜੀ, ਮੁੱਲ ਨਹੀਂ ਆਪਾਂ ਮੁੱਲ ਦਾ ਇੱਕ ਪਸ਼ੂ ਵੀ ਨਹੀਂ ਲਿਆ ਜੀ ਆਪਾਂ।
ਅੱਛਾ ਮੁੱਲ ਇੱਕ ਪਸ਼ੂ ਵੀ ਨਹੀਂ ਲੈਤਾ।
ਨਾ ਜੀ।
ਚਲੋ ਬਹੁਤ ਸੋਹਣਾ ਕੰਮ ਆ ਬਾਈ। ਮੈਂ ਤੈਨੂੰ ਦੱਸਾਂ ਗੱਲ, ਜਦੋਂ ਤੇਰੇ ਫਾਰਮ ਤੇ ਆਉਣੇ, ਅੱਜ ਦੂਜੀ ਵਾਰ ਆਏ ਆ, ਪਰ ਮੈਂ ਕਹਿੰਦਾ ਵੀ ਗੱਲ ਤੁਹਾਡੀ ਇਹ ਜਮਾ ਲੱਖ ਰੁਪਏ ਦੀ ਆ। ਕਹਿੰਦੇ ਹੁੰਦੇ ਵੀ ਜਿੰਨੀ ਕੁ ਚਾਦਰ ਹੋਵੇ ਉਨੇ ਕੁ ਪੈਰ ਪਸਾਰੇ ਜਾਣ, ਮੈਂ ਕਹਿੰਦਾ ਉਹ ਗੱਲ ਤੁਹਾਡੀ ਤੇ ਢੁਕਦੀ ਆ, ਤੇ ਤੁਸੀਂ ਉੱਥੇ ਜੇ ਲਿਮਟ ਰੱਖੀ ਹੋਈ ਆ ਆਪਦੀ,
ਹਾਂਜੀ, ਬਾਕੀ ਐ ਨਾ ਜੀ, ਹੁਣ ਜਿਵੇਂ ਬੰਦਾ ਵਗ ਗਿਆ ਜੀ, ਕੋਈ ਦਿੱਕਤ ਨਹੀਂ ਸਾਨੂੰ ਜੀ, ਅਸੀਂ ਆਪ ਕੰਮ ਕਰ।
ਮੈਂ ਮਤਲਬ ਆਪ ਕੰਮ ਕਰ ਲੈਂਦੇ ਹੋ।
ਹਾਂਜੀ
ਸਹੀ ਗੱਲ ਆ।
ਨਹੀਂ, ਬਹੁਤ ਸੋਹਣਾ ਫਾਰਮ ਆ ਬਾਈ ਤੁਹਾਡਾ। ਤੇ ਇੱਧਰ ਬਾਪੂ ਜੀ ਵੀ ਜਿਹੜੇ ਹੈਗੇ ਨਾ, ਮਤਲਬ ਪੂਰੇ ਸ਼ੌਂਕ ਨਾਲ ਨੀਰਾ ਲਾਈ ਜਾਂਦੇ ਸੀ ਜਦੋਂ ਮੈਂ ਆਇਆ ਹੈਗਾ, ਤੇ ਮੈਂ ਸ਼ਾਇਦ ਇਹਨਾਂ ਦਾ ਸ਼ਾਟ ਲੈਣ ਦੀ ਵੀ ਕੋਸ਼ਿਸ਼ ਕੀਤੀ ਸੀਗੀ। ਤੇ ਕੁਲਵਿੰਦਰ ਬਾਈ, ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ।
ਹਾਂਜੀ, ਠੀਕ ਹੈ ਵੀਰੇ, ਧੰਨਵਾਦ ਜੀ ਤੁਹਾਡਾ।
ਲਓ ਵੀ ਇੱਧਰਲੇ ਪਾਸੇ ਇੱਕ ਵਾਰੀ ਫੇਰ ਮੈਂ ਜਿਹੜਾ ਹੈਗਾ ਤੁਹਾਨੂੰ ਫਾਰਮ ਦੇ ਵਿੱਚ ਨਿਗਾਹ ਮਰਵਾ ਦਿੰਦਾ ਹੈਗਾ ਵੀ ਇਹ ਭਾਈ ਪਿੰਡ ਕੋਟ ਸ਼ਮੀਰ ਦੇ ਵਿੱਚ ਫਾਰਮ ਆ ਗਿਆ ਸ਼ੇਰਗੜ੍ਹ ਰੋਡ ਦੇ ਉੱਤੇ। ਤੇ ਹੁਣ ਇਹ ਕਿਵੇਂ ਲੱਗਦਾ ਫਾਰਮ ਤੇ ਕਿਵੇਂ ਲੱਗੀ ਤੁਹਾਨੂੰ ਬਾਈ ਦੀ ਗੱਲਬਾਤ ਤੇ ਕਿਵੇਂ ਲੱਗੀ ਬੂਰੀ ਝੋਟੀ, ਦੱਸਿਓ ਜਰੂਰ। ਬਾਕੀ ਧੰਨਵਾਦ।